ਇਹੋ ਜਿਹੇ ਭੰਡਾਂ ਨੂੰ ਮਤਲਬ ਮੁੱਖ ਮੰਤਰੀ ਕੌਣ ਬਣਾਉਂਦਾ ਹੁੰਦਾ? ਹੁਣ ਇਹ ਤੂੰ ਭੰਡਾਂ ਨੂੰ ਵੀ ਗਾਹਾਂ ਨਿਕੰਮੇ ਮਤਲਬ ਮੁੱਖ ਮੰਤਰੀ ਦੀ ਆਸ ਰੱਖੀ ਬੈਠੇ ਆ। ਜਿਹੜੇ ਲੋਕ ਇਹ ਕਹਿੰਦੇ ਆ, ਉਹ ਪੰਜਾਬੀਓ ਤੁਸੀਂ ਛਿੱਤਰ ਖਾਣ ਦੇ ਆਦੀ ਹੋ ਤੇ ਛਿੱਤਰ ਹੀ ਖਾਣੇ ਆ ਤੁਸੀਂ। ਯੂਨੀਵਰਸਿਟੀ 'ਚ ਤਿੰਨ ਮੀਟਿੰਗਾਂ ਹੋਈਆਂ, ਤਿੰਨਾਂ 'ਚ ਹਰਾਏ ਆ। ਸਰਕਾਰ ਕੋਲੇ ਹੁਣ ਬਿਨਾਂ ਜ਼ਬਰ ਤੋਂ ਹੋਰ ਕੋਈ ਰਾਹ ਨਹੀਂ ਰਿਹਾ। ਦਲੀਲਬਾਜ਼ੀ ਦਾ ਉਹ ਜ਼ੋਰ ਅਜ਼ਮਾਈ ਕਰਕੇ ਦੇਖਦੇ ਆ, ਫੇਰ ਵੀ ਇਹ ਬਾਬੇ ਨਾਨਕ ਹੋਣਾਂ ਦੀ ਯਾਰ ਔਲਾਦ ਹੈ, ਕਰਤਾਰ ਸਰਾਭੇ ਹੋਣਾਂ ਦੇ ਵਾਰਸ ਆ, ਇਹ ਮਤਲਬ ਕੁੱਟੇ ਤੋਂ ਵੀ ਮੰਨਣ ਵਾਲੇ ਨਹੀਂ। ਅਖਾੜੇ ਦੇ ਲੋਕਾਂ ਨੂੰ ਸਹਿਮਤ ਕਰ ਲੈਣ, ਅਸੀਂ ਹੁਣ ਹਟ ਜਾਂਗੇ। ਪ੍ਰਸ਼ਾਸਨ ਸਰਕਾਰ ਮੇਰੇ ਤੇ ਹੁਣ ਵੀ ਜ਼ੋਰ ਲਾਉਂਦੀ ਸੀ, ਤੁਸੀਂ ਨਾ ਜੀ ਉੱਥੇ ਜਾਇਆ ਕਰੋ, ਕਾਹਤੋਂ ਨਾ ਜਾਇਆ ਕਰੋ, ਤੁਸੀਂ ਨਾ ਜਾਇਆ ਕਰੋ। ਜੇ ਤੁਸੀਂ ਹੱਲਾ ਬੋਲੋਗੇ ਤਾਂ ਮੇਰੀ ਜਥੇਬੰਦੀ ਵੀ ਆਊ, ਮੈਂ ਵੀ ਆਊਂਗਾ। ਮੇਰੇ ਤੋਂ 20 ਕਿਲੋਮੀਟਰ ਦੇ ਪਿੰਡ ਆ, ਮੈਂ ਕਿਵੇਂ ਰਹਿ ਜਾਂ? ਸਰਕਾਰ ਉਹਨਾਂ ਲੁਟੇਰਿਆਂ ਦੇ ਪਿੱਠ ਤੇ ਤਾਂ ਹੁੰਦੀ ਹੋਈ ਆ, ਇਹ ਕਦੇ ਦੋ ਗੱਲਾਂ ਹੋਈ ਨਹੀਂ। ਜਿਹੜੀ ਲੋਕਾਂ ਕਹਿੰਦੇ ਸੰਘਰਸ਼ਾਂ ਚੋਂ ਪੈਦਾ ਹੋਈ ਹੋਈ ਆ, ਇਹ ਬੁਰੀ ਤਰ੍ਹਾਂ ਮਤਲਬ ਇਸ ਗੱਲ 'ਚ ਨੰਗੀ ਹੋਈ ਆ ਵੀ ਲੁਟੇਰਿਆਂ ਦੀ ਪਿੱਠ ਤੇ ਖੜੀ ਆ। ਲੋਕਾਂ ਨੂੰ ਵਹਿਮ ਸੀ, ਸਾਨੂੰ ਕੋਈ ਵਹਿਮ ਨਹੀਂ, ਜਥੇਬੰਦੀਆਂ ਨੂੰ ਕੋਈ ਵਹਿਮ ਨਹੀਂ ਸੀ। ਲੋਕਾਂ ਨੂੰ ਕਿਹਾ ਹੁੰਦਾ ਜੇ ਤੁਹਾਡਾ ਨਹੀਂ ਸਰਦਾ ਪਾ ਕੇ ਦੇਖ ਲਓ, ਪਰ ਝੋਟੇ ਵਾਲੇ ਘਰੋਂ ਲੱਸੀ ਨਹੀਂ। ਕੰਬਣੀਆਂ ਵੀ ਛਿੜੀਆਂ ਹੋਈਆਂ ਵੀ ਮੱਥਾ ਕਿਹੇ ਜੀ ਤਾਕਤ ਨਾਲ ਲਾਇਆ ਹੋਇਆ। ਇਹ ਉਹ ਤਾਕਤ ਹੈ ਜਿਹੜੀ 25 ਸਾਲ ਮਹਿਲ ਕਲਾਂ 'ਚ ਲੜੀ ਸੀ, ਅਖੀਰ ਨੂੰ ਸੁਪਰੀਮ ਕੋਰਟ ਦੇ ਫੈਸਲੇ ਵੀ ਰੱਦ ਕਰਕੇ ਲੋਕ ਸੰਘਰਸ਼ ਜਿੱਤਿਆ ਸੀ। ਤੇ ਅੱਜ ਜੇ ਹਾਈ ਕੋਰਟ ਕਹਿ ਵੀ ਦਊ ਫੈਕਟਰੀ ਚੱਲਣੀ ਆ, ਲੋਕ ਕਦੇ ਨਹੀਂ ਚੱਲਣ ਦੇਣਗੇ, ਕਿਉਂਕਿ ਲੋਕ ਵਿਰੋਧੀ ਫੈਸਲਾ ਹੈ। ਪੰਜਾਬ ਦੇ ਵਿੱਚ 42 43 ਫੈਕਟਰੀਆਂ ਇਹਦੇ ਨਾਲ ਦੀਆਂ ਹੋਰ ਲੱਗਣ ਜਾ ਰਹੀਆਂ। ਸਰਕਾਰ ਇਹ ਕਹਿੰਦੀ ਆ ਵੀ ਇਹ ਮਤਲਬ ਪੰਜਾਬ ਦਾ ਵਿਕਾਸ ਹੋਊਗਾ, ਮਾਹਰ ਇਹ ਕਹਿੰਦੇ ਵੀ ਇਹਨੇ ਕੈਂਸਰ ਵੰਡਣਾ, ਇਹਨਾਂ ਨੇ ਹੋਰ ਬਿਮਾਰੀਆਂ ਵੰਡਣੀਆਂ, ਜਿਹੜਾ ਕਿ ਫੈਕਟਰੀਆਂ ਲੋਕ ਵਿਰੋਧੀ ਆ। ਆਮ ਇਹ ਲੱਗਦਾ ਹੁੰਦਾ ਵੀ 3 ਕਿਲੋਮੀਟਰ ਦੇ ਫਾਸਲੇ ਤੋਂ ਪਿੰਡ ਦੇ ਫੈਕਟਰੀ ਲੱਗੂਗੀ। ਇੱਥੇ ਜੇ ਪੋਲਟਰੀ ਫਾਰਮ ਵੀ ਲਾਉਣਾ ਹੋਵੇ ਤਾਂ ਮਨਜ਼ੂਰੀ ਨਹੀਂ ਮਿਲਦੀ। ਆਹ 2 ਕਿੱਲਿਆਂ ਤੇ ਘਰ ਕੋਠੀਆਂ ਪਏ ਹੋਏ ਆ, ਆਹ ਫੈਕਟਰੀ ਦੇ ਨਾਲ ਆਪਣੇ ਕੰਧ ਦੇ 2 ਕਿੱਲਿਆਂ ਤੇ ਕਿਹੜੀ ਅਫਸਰਸ਼ਾਹੀ ਨੇ ਕਿਹੜੀ ਨੇ ਮਨਜ਼ੂਰੀ ਦੇਤੀ? ਉਹ ਜਿਹੜੀ ਅਫਸਰਸ਼ਾਹੀ ਲੋਕ ਵਿਰੋਧੀ ਨਾ ਹੋਈ।
ਇਸ ਵੇਲੇ ਪਿੰਡ ਅਖਾੜੇ ਦੇ ਵਿੱਚ ਆ। ਪਿੰਡ ਅਖਾੜੇ ਦੇ ਵਿੱਚ ਵਿਰੋਧ ਪ੍ਰਦਰਸ਼ਨ ਚੱਲਦੇ ਨੂੰ, ਮੋਰਚਾ ਚੱਲਦੇ ਨੂੰ ਪੂਰਾ ਅੱਜ 1 ਸਾਲ ਹੋ ਚੱਲਿਆ। ਮੇਰੇ ਨਾਲ ਕਿਸਾਨ ਯੂਨੀਅਨ ਡਕੌਂਦਾ ਤੋਂ ਮਨਜੀਤ ਸਿੰਘ ਧਨੇਰ ਹੋਣਗੇ। ਮਨਜੀਤ ਸਿੰਘ ਧਨੇਰ ਹੋਰਾਂ ਦੀ ਜਥੇਬੰਦੀ ਦੀ ਅਗਵਾਈ ਦੇ ਵਿੱਚ ਇਹ ਮੋਰਚਾ ਜਿਹੜਾ ਚੱਲ ਰਿਹਾ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲਬਾਤ ਵਧਾਂਗੇ। ਪ੍ਰਧਾਨ ਜੀ, ਸਵਾਗਤ RMB television.
ਸਾਡਾ ਸਵਾਗਤ RMB television ਦਾ ਤੇ ਜਿਹੜੇ ਇਹਨਾਂ ਦੇ ਦਰਸ਼ਕ ਹੈ, ਜਿਨ੍ਹਾਂ ਨੇ ਲੱਖਾਂ ਦੀ ਗਿਣਤੀ 'ਚ ਇਹ ਜਿਹੜਾ ਪ੍ਰੋਗਰਾਮ ਸੁਣਨਾ ਦੇਖਣਾ, ਸਾਡਾ ਸਲਾਮ ਹੈ ਤੁਹਾਨੂੰ, ਐਡੀ ਦੂਰੋਂ ਤੁਰ ਕੇ ਆ ਕੇ ਜਿਹੜਾ ਕਵਰ ਕਰਦੇ ਹੋ ਸੰਘਰਸ਼ਾਂ ਨੂੰ।
ਸਭ ਤੋਂ ਪਹਿਲਾਂ ਤਾਂ ਦੇਖਦੇ ਕਿਵੇਂ ਹੋ ਜਿਸ ਤਰ੍ਹਾਂ ਦੇ ਨਾਲ ਅਖਾੜੇ ਪਿੰਡ ਦੇ ਵਿੱਚ ਅੱਜ 1 ਸਾਲ ਪੂਰਾ ਹੋ ਚੱਲਿਆ ਮੋਰਚਾ ਚੱਲਦੇ ਨੂੰ, ਜਿਸ ਤਰ੍ਹਾਂ ਦੇ ਨਾਲ ਪਿੰਡ ਦੇ ਲੋਕ ਜਥੇਬੰਦਕ ਹੋ ਕੇ ਖੜੇ, ਜਥੇਬੰਦਕ ਹੋ ਕੇ ਜਿਹੜੇ ਹੈਗੇ ਆ ਲੜੇ, ਉਹ ਕਿਵੇਂ ਦੇਖਦੇ ਹੋ ਜੋ ਪਿਛਲੇ ਦਿਨਾਂ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਹੈਗਾ ਉਹ ਵਾਅਦਾ ਕੀਤਾ ਗਿਆ, ਪਰ ਲੋਕ ਫਿਰ ਵੀ ਅੜੇ ਖੜੇ?
ਜੱਸ ਜੀ, ਅਸੀਂ ਐਉਂ ਦੇਖਦੇ ਹਾਂ, ਜੋ ਅਸੀਂ ਪੈਦਾ ਕਰਨਾ ਚਾਹੁੰਦੇ ਸੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਤੋਂ ਵਿਚਾਰਧਾਰਾ ਤੇ ਖੜ ਕੇ, ਅਸੀਂ ਜਦੋਂ ਸੰਘਰਸ਼ ਦੇ ਵਿੱਚ ਸ਼ਾਮਲ ਹੋਏ ਆ, ਉਦੋਂ ਅਸੀਂ ਇਹ ਗੱਲਾਂ ਦੱਸੀਆਂ ਸੀ ਵੀ ਸਾਡਾ ਮਹਿਲ ਕਲਾਂ ਵਾਲਾ ਸੰਘਰਸ਼ ਐਂ ਜਿੱਤਿਆ ਸੀ, ਕੁਲਰੀਆਂ 'ਚ ਸਾਡਾ ਐਂ ਚੱਲਦਾ ਹੈ, ਜਥੇਬੰਦਕ ਸੰਘਰਸ਼ ਐਂ ਚੱਲਦੇ ਹੁੰਦੇ ਆ, ਵੋਟ ਪਾਰਟੀਆਂ ਨੂੰ ਪਰੇ ਛੱਡੋ ਤੇ ਸੰਘਰਸ਼ ਦੇ ਝੰਡੇ ਗੱਡੋ, ਸੰਘਰਸ਼ਾਂ ਤੇ ਟੇਕ ਰੱਖੋ। ਲੋਕ ਸਾਡੀ ਗੱਲ ਨੂੰ ਸੁਣ ਕੇ ਇਕਜੁੱਟ ਹੁੰਦੇ ਗਏ, ਜਿਹਦੀਆਂ ਮਤਲਬ ਤੁਹਾਨੂੰ ਮੈਂ ਕੁਛ ਨਿਸ਼ਾਨੀਆਂ ਦੱਸਦਾ ਵੀ ਐਮਪੀ ਦੀਆਂ ਚੋਣਾਂ ਆਈਆਂ। ਐਮਪੀ ਦੀਆਂ ਚੋਣਾਂ ਦੇ ਵਿੱਚ ਇਹ ਉਹ ਪਿੰਡ ਸੀ ਜਿੱਥੇ ਮਤਲਬ ਇਹ ਤੋਂ ਪਹਿਲਾਂ ਸਿਆਸੀ ਪਾਰਟੀਆਂ ਕਤਲ ਕਰਾ ਦਿੰਦੀਆਂ ਸੀ ਪਰ ਜਦੋਂ ਦੀ ਸਾਡੀ ਸਮਝ ਇਹ ਜਿਹੜੀ ਮਤਲਬ ਲੋਕਾਂ ਨੂੰ ਇਕਜੁੱਟ ਕਰਨ ਵਾਲੀ ਗਈ ਤੇ ਸਰਕਾਰਾਂ ਦੇ ਖਿਲਾਫ ਸੰਘਰਸ਼ ਕਰਨ ਵਾਲੀ, ਸਰਕਾਰਾਂ ਨੂੰ ਦੁਸ਼ਮਣ ਦਿਖਾਉਣ ਦੇ ਵਿੱਚ ਵੀ ਇਹ ਲੋਕ ਦੁਸ਼ਮਣ ਹੈ, ਸਾਡੀ ਸਮਝ ਨੇ ਦਿਖਾਇਆ ਤੇ ਲੋਕਾਂ ਨੇ ਫਿਰ ਆਪਦੀ ਏਕਤਾ ਦਾ ਇਕਜੁੱਟਤਾ ਵੀ ਦਿਖਾਈ।
ਜੀ,
ਐਮਪੀ ਦੀਆਂ ਚੋਣਾਂ ਦੇ ਵਿੱਚ ਮੁਕੰਮਲ ਬਾਈਕਾਟ ਕੀਤਾ, ਇੱਕ ਵੀ ਵੋਟ ਨਹੀਂ ਪਈ ਇਸ ਪਿੰਡ ਦੇ ਵਿੱਚੋਂ, ਕਿਉਂਕਿ ਉਹ ਜਿਹੜੇ ਮਤਲਬ ਚੋਣਾਂ ਲੜਨ ਵਾਲੇ ਖੜੇ ਸੀ ਇਸ ਫੈਕਟਰੀ ਦੇ ਖਿਲਾਫ ਤਾਂ ਬੋਲਦੇ ਨਹੀਂ ਸੀ।
ਜੀ, ਜੀ,
ਲੋਕਾਂ ਦਾ ਹਿੱਤ ਇਹ ਸੀ ਵੀ ਇੱਕ ਨੂੰ ਵੀ ਮਤਲਬ ਵੋਟ ਅਪਲਾਈ ਨਾ ਕਰਨਾ ਲੋਕਾਂ ਨੇ। ਇਹ ਤੋਂ ਵੱਡੀ ਏਕਤਾ ਮੈਨੂੰ ਲੱਗਦਾ ਅੱਜ ਦੇ ਯੁੱਗ 'ਚ ਅਸੰਭਵ ਆ। ਉਦੋਂ ਅੱਗੇ ਆਉਂਦਾ ਇਸ ਸਮਝ ਦਾ ਸਿੱਟਾ ਪੰਚਾਇਤੀ ਚੋਣਾਂ ਹੁੰਦੀਆਂ। ਪੰਚਾਇਤੀ ਚੋਣਾਂ ਜਿੱਥੇ ਖਾਸ ਕਰਕੇ ਪੰਚਾਇਤੀ ਚੋਣਾਂ ਵੇਲੇ ਪਾਰਟੀਬਾਜ਼ੀ ਵੱਡੀ ਬਣਦੀ ਸੀ, ਪਰ ਅਸੀਂ ਸਲੂਟ ਕਰਦੇ ਹਾਂ ਇਹਨਾਂ ਲੋਕਾਂ ਨੂੰ, ਉਹਨਾਂ ਨੇ ਸਾਡੀ ਸਮਝ ਨੂੰ, ਸਾਡੀ ਡਿਸਕਸ ਨੂੰ ਆਪ ਦੇ ਦਿਮਾਗਾਂ ਦੇ ਵਿੱਚ, ਮਨਾਂ ਦੇ ਵਿੱਚ ਬਹਾ ਕੇ ਪੰਚਾਇਤੀ ਚੋਣਾਂ ਦੇ ਵਿੱਚ ਵੀ ਏਕਾ ਕੀਤਾ ਸੀ। ਇਹਨਾਂ ਸਟੇਜਾਂ ਤੋਂ ਹੀ ਕਹਿੰਦੇ ਰਹੇ ਵੀ ਇਹ ਤੁਹਾਨੂੰ ਪਾੜਨ ਵਾਲੀ, ਤੁਹਾਨੂੰ ਖੰਡਾਉਣ ਵਾਲੀ ਇੱਕ ਨੀਤੀ ਆ ਗਈ, ਜੇ ਤੁਸੀਂ ਹੁਣ ਖਿੰਡ ਗਏ ਸੰਘਰਸ਼ ਨਹੀਂ ਜਿੱਤਿਆ ਜਾਣਾ। ਲੋਕਾਂ ਨੇ ਇਸ ਗੱਲ ਤੇ ਵੀ ਫੁੱਲ ਚਾੜੇ, ਫੁੱਲ ਵੀ ਬਹੁਤ ਵਧੀਆ ਚਾੜੇ। ਅਖਾੜਾ ਪਿੰਡ ਜਿਹੜਾ ਜਨਰਲ ਕੈਟਾਗਰੀ ਦੀ ਸਰਪੰਚੀ ਸੀ ਇੱਥੇ, ਅਸੀਂ ਤਾਂ ਉਹਨਾਂ ਨੂੰ ਮਤਲਬ ਇਕਜੁੱਟਤਾ ਦੀ ਗੱਲ ਕਰਦੇ, ਉਹਨਾਂ ਨੇ ਵੱਡੀ ਲਿਆਂਦੀ ਵੱਡਾ ਦਿਲ ਕਰਕੇ, ਕਿਉਂਕਿ ਜਿਹੜਾ ਸੰਘਰਸ਼ ਆ ਨਾ ਇਹ ਕਿਸਾਨੀ ਦਾ ਸੀ, ਨਾ ਇਹ ਮਜ਼ਦੂਰਾਂ ਦਾ ਸੀ, ਇਹ ਪੀੜਤ ਲਕਾਈ ਦਾ ਸੀ, ਜਿਨ੍ਹਾਂ ਨੂੰ ਕੈਂਸਰ ਹੋਣਾ, ਜਿਨ੍ਹਾਂ ਦਾ ਆਉਣ ਵਾਲੇ ਪੀੜ੍ਹੀਆਂ ਦਾ ਮਤਲਬ ਜਿਹੜਾ ਬਿਮਾਰੀਆਂ ਨਾਲ ਬਰਬਾਦੀ ਹੋਣੀ ਆ, ਉਹਨਾਂ ਦਾ ਸਾਂਝਾ ਸੰਘਰਸ਼ ਸੀ। ਲੋਕ ਇਹ ਜਿੱਤ ਚੁੱਕੇ, ਮਤਲਬ ਸਮਝ ਚੁੱਕੇ ਸੀ। ਤਾਂ ਕਮਾਲ ਇਸ ਗੱਲ ਦੀ ਹੋਈ ਬਈ ਕਿਸਾਨੀ ਨੇ ਫੈਸਲਾ ਕਰਕੇ ਐਸਸੀ ਵਰਗ ਦੇ ਵਿੱਚੋਂ ਸਰਬਸੰਮਤੀ ਦੇ ਨਾਲ ਸਰਪੰਚ ਚੁਣਤਾ, ਪੰਚਾਇਤ ਚੁਣਤੀ। ਬਹੁਤ ਵੱਡੀ ਗੱਲ ਆ। ਅੱਜ ਉਹ ਪੰਚਾਇਤ ਵੀ ਇਹਦੀ ਅਗਵਾਈ ਕਰਦੀ ਆ, ਜਿਹੜੀ 25 ਮੈਂਬਰੀ ਕਮੇਟੀ ਬਣੀ ਆ ਉਹ ਵੀ ਅਗਵਾਈ ਕਰਦੀ ਆ। ਤੋਂ ਕੁੱਲ ਮਿਲਾ ਕੇ ਮੈਂ ਇਸ ਗੱਲ ਤੋਂ ਖੁਸ਼ ਵੀ ਆ, ਮੇਰੀ ਜਥੇਬੰਦੀ ਖੁਸ਼ ਆ ਵੀ ਜਿਹੜੀ ਜਥੇਬੰਦੀ ਦੀ ਸਮਝ ਆ ਸੰਘਰਸ਼ਾਂ ਤੇ ਟੇਕ ਰੱਖ ਕੇ, ਮਤਲਬ ਜਿਹੜੇ ਸਿਆਸੀ ਪਾਰਟੀਆਂ ਉਹਨਾਂ ਤੋਂ ਪੱਲੇ ਦੀ ਝਾਕ ਛੱਡ ਕੇ ਸੰਘਰਸ਼ਾਂ ਦੇ ਝੰਡੇ ਗੱਡ ਕੇ ਲੋਕ ਲੜੇ ਆ ਤੇ ਜਿੱਤ ਵੱਲ ਨੂੰ ਜਾ ਰਹੇ ਆ।
ਫੈਕਟਰੀ ਬਾਰੇ ਜ਼ਰੂਰ ਦੱਸ ਦਿਓ, ਕਿਸ ਚੀਜ਼ ਦੀ ਫੈਕਟਰੀ ਆ, ਕੈਸੀ ਤਬਾਹੀ ਜੇਕਰ ਇਹ ਫੈਕਟਰੀ ਲੱਗ ਗਿਆ, ਇਕੱਲੇ ਅਖਾੜੇ ਪਿੰਡ ਦੀ ਨਹੀਂ, ਨੇੜਲੇ ਤੇੜਲੇ ਪਿੰਡਾਂ ਦੀ ਹੋਣੀ ਹੈ।
ਪੰਜਾਬ ਦੇ ਵਿੱਚ 42 43 ਫੈਕਟਰੀਆਂ ਇਹਦੇ ਨਾਲ ਦੀਆਂ ਹੋਰ ਲੱਗਣ ਜਾ ਰਹੀਆਂ।
ਜੀ,
ਸਰਕਾਰ ਇਹ ਕਹਿੰਦੀ ਆ ਵੀ ਇਹ ਮਤਲਬ ਪੰਜਾਬ ਦਾ ਵਿਕਾਸ ਹੋਊਗਾ।
ਪੰਜਾਬ ਦੇ ਸਰਮਾਏਦਾਰਾਂ ਦਾ ਵਿਕਾਸ ਹੋ ਸਕਦਾ, ਪਰ ਜਿਹੜਾ ਲੋਕਾਂ ਦਾ ਵਿਨਾਸ਼ ਹੋਊਗਾ, ਕਿਉਂਕਿ ਲੋਕਾਂ ਕੋਲ ਤਾਂ ਪਹਿਲਾਂ ਹੀ ਬਿਮਾਰੀਆਂ ਦਾ ਇਲਾਜ ਕਰਾਉਣ ਵਾਸਤੇ ਪੈਸਾ ਨਹੀਂ ਹੈ, ਸਰਕਾਰੀ ਹਸਪਤਾਲ ਹੈ ਨਹੀਂ। ਇਹ ਜਿਹੜੀਆਂ ਫੈਕਟਰੀਆਂ ਲੱਗ ਰਹੀਆਂ, ਜਿਹੜੇ ਮਤਲਬ ਮਾਹਰ ਨੇ, ਮਾਹਰ ਇਹ ਕਹਿੰਦੇ ਵੀ ਇਹਨੇ ਕੈਂਸਰ ਵੰਡਣਾ, ਇਹਨਾਂ ਨੇ ਹੋਰ ਬਿਮਾਰੀਆਂ ਵੰਡਣੀਆਂ, ਜਿਹੜਾ ਕਿ ਫੈਕਟਰੀਆਂ ਲੋਕ ਵਿਰੋਧੀ ਆ। ਇਹ ਫਾਇਦਾ ਕਿਹਦਾ ਕਰਨਗੀਆਂ? ਜਿਨ੍ਹਾਂ ਨੇ ਫੈਕਟਰੀਆਂ ਮਨਜ਼ੂਰ ਕੀਤੀਆਂ। ਤੁਸੀਂ ਬੁੱਧੀਜੀਵੀ ਤਬਕੇ ਦੇ ਵਿੱਚੋਂ ਆਉਂਦੇ ਹੋ, ਪੜ੍ਹੇ ਲਿਖੇ ਦੇ ਵਿੱਚੋਂ, ਆਮ ਇਹ ਲੱਗਦਾ ਹੁੰਦਾ ਵੀ 3 ਕਿਲੋਮੀਟਰ ਦੇ ਫਾਸਲੇ ਤੋਂ ਪਿੰਡ ਦੇ ਫੈਕਟਰੀ ਲੱਗੂਗੀ। ਇੱਥੇ ਜੇ ਪੋਲਟਰੀ ਫਾਰਮ ਵੀ ਲਾਉਣਾ ਹੋਵੇ ਤਾਂ ਮਨਜ਼ੂਰੀ ਨਹੀਂ ਮਿਲਦੀ। ਆਹ 2 ਕਿੱਲੇ ਵਾਟ ਵਾਲੇ ਇੱਧਰ ਨੂੰ ਛੱਡਿਓ ਬਾਈ ਯਾਰ, ਆਹ 2 ਕਿੱਲਿਆਂ ਤੇ ਘਰ ਕੋਠੀਆਂ ਪਏ ਹੋਏ ਆ, ਆਹ ਫੈਕਟਰੀ ਦੇ ਨਾਲ ਆਪਣੀ ਕੰਧ ਦੇ 2 ਕਿੱਲਿਆਂ ਤੇ ਕਿਹੜੀ ਅਫਸਰਸ਼ਾਹੀ ਨੇ ਕਿਹੜੀ ਨੇ ਮਨਜ਼ੂਰੀ ਦੇਤੀ? ਉਹ ਜਿਹੜੀ ਅਫਸਰਸ਼ਾਹੀ ਲੋਕ ਵਿਰੋਧੀ ਨਾ ਹੋਈ। ਜਿੱਥੇ ਪੋਲਟਰੀ ਫਾਰਮ ਦੀ ਮਨਜ਼ੂਰੀ ਨਹੀਂ ਮਿਲ ਸਕਦੀ, ਪੋਲਟਰੀ ਫਾਰਮ ਵੀ ਉਹ ਪਿੱਛੇ ਜਾ ਕੇ ਆ, ਫੈਕਟਰੀ ਇੱਥੇ ਲੱਗਤੀ। ਇਹਦਾ ਮਤਲਬ ਹਿੱਸਾ ਪੱਤੀ ਲੈ ਕੇ ਜਿਹੜੀ ਉਹ 70% ਸਬਸਿਡੀ ਆ ਉਹਦੀਆਂ ਵੰਡੀਆਂ ਪਾ ਕੇ ਇਹ ਲੋਕਾਂ ਨੂੰ ਜਿਹੜਾ ਕੈਂਸਰ ਵੰਡਣ ਵਾਲੀ ਫੈਕਟਰੀ ਦੀ ਮਨਜ਼ੂਰੀ ਮਿਲੀ ਆ। ਲੋਕ ਇੰਨੀ ਗੱਲ ਤੇ ਅਸੀਂ ਚੇਤਨ ਕੀਤੇ ਆ, ਕਿਉਂਕਿ ਸਾਡੀਆਂ ਜਿਹੜੀਆਂ ਟੀਮਾਂ ਸੀ, ਸਰਕਾਰੀ ਟੀਮਾਂ ਨੂੰ ਮਤਲਬ ਲਾਜਵਾਬ ਕਰਤਾ, ਉਹਨਾਂ ਕੋਲ ਜਵਾਬ ਨਹੀਂ ਆ। ਉਹ ਕਹਿੰਦੇ ਕੈਂਸਰ ਨਹੀਂ ਵੰਡਦੀਆਂ, ਆਪਣੇ ਕਹਿੰਦੇ ਕੈਂਸਰ ਵੰਡਦੀਆਂ। ਯੂਨੀਵਰਸਿਟੀ 'ਚ 3 ਮੀਟਿੰਗਾਂ ਹੋਈਆਂ, ਤਿੰਨਾਂ 'ਚ ਹਰਾਏ ਆ। ਸਰਕਾਰ ਕੋਲੇ ਹੁਣ ਬਿਨਾਂ ਜ਼ਬਰ ਤੋਂ ਹੋਰ ਕੋਈ ਰਾਹ ਨਹੀਂ ਰਿਹਾ। ਦਲੀਲਬਾਜ਼ੀ ਦਾ ਉਹ ਜ਼ੋਰ ਅਜ਼ਮਾਈ ਕਰਕੇ ਦੇਖਦੇ ਆ, ਫਿਰ ਵੀ ਇਹ ਬਾਬੇ ਨਾਨਕ ਹੋਣਾਂ ਦੀ ਯਾਰ ਔਲਾਦ ਹੈ, ਕਰਤਾਰ ਸਰਾਭੇ ਹੋਣਾਂ ਦੇ ਵਾਰਸ ਆ, ਇਹ ਮਤਲਬ ਕੁੱਟੇ ਤੋਂ ਵੀ ਮੰਨਣ ਵਾਲੇ ਨਹੀਂ। ਇਹ ਜਿਹੜਾ ਸੱਚ ਹੈ, ਇਹ ਜਿੰਨਾ ਮਰਜ਼ੀ ਮੈਨੂੰ ਰਗੜ ਲੈਣ, ਇਹ ਘਾਹ ਦੀ ਕਿਸਮ 'ਚ ਹੁੰਦਾ। ਉਹ ਉਹਨਾਂ ਨੇ ਸਟੇਜ ਢਾਤੀ, ਸਟੇਜ ਫੇਰ ਉਦੋਂ ਸ਼ਾਮ ਨੂੰ ਹੀ ਲੱਗ ਗਈ। ਠੀਕ ਹੈ, ਉਹ ਰਹਿ ਗਿਆ ਮਤਲਬ ਜਿਹੜਾ ਪਾਉਣ ਵਾਲਾ ਸ਼ੈੱਡ, ਉਹ ਵੀ ਪਊਗਾ। ਇਹ ਜਿਹੜੀ ਮਤਲਬ ਲੋਕ ਸੰਘਰਸ਼ ਹੁੰਦੇ ਆ, ਸੱਚ ਹੁੰਦਾ, ਇਹ ਘਾਹ ਵਰਗਾ, ਹਰੇ ਘਾਹ ਵਰਗਾ ਹੁੰਦਾ, ਫੇਰ ਹਰਾ ਹੋ ਜਾਂਦਾ ਤੇ ਹੋ ਗਿਆ ਹਰਾ।
ਮੰਨ ਕੇ ਚੱਲੀਏ ਕਿ ਸਰਕਾਰ ਪਿੱਠ ਤੇ ਖੜੀ ਹੈ, ਇਹ ਮੰਨਿਆ ਜਾ ਸਕਦਾ ਹੈ?
ਸਰਕਾਰ ਉਹਨਾਂ ਲਟੇਰਿਆਂ ਦੇ ਪਿੱਠ ਤੇ ਤਾਂ ਹੁੰਦੀ ਹੋਈ ਆ। ਇਹ ਕਦੇ ਦੋ ਗੱਲਾਂ ਹੋਈ ਨਹੀਂ। ਜਿਹੜੀ ਲੋਕਾਂ ਕਹਿੰਦੇ ਸੰਘਰਸ਼ਾਂ 'ਚੋਂ ਪੈਦਾ ਹੋਈ ਹੋਈ ਆ, ਇਹ ਬੁਰੀ ਤਰ੍ਹਾਂ ਮਤਲਬ ਇਸ ਗੱਲ 'ਚ ਨੰਗੀ ਹੋਈ ਆ ਵੀ ਲਟੇਰਿਆਂ ਦੀ ਪਿੱਠ ਤੇ ਖੜੀ ਆ। ਲੋਕਾਂ ਨੂੰ ਵਹਿਮ ਸੀ, ਸਾਨੂੰ ਕੋਈ ਵਹਿਮ ਨਹੀਂ ਸੀ, ਜਥੇਬੰਦੀਆਂ ਨੂੰ ਕੋਈ ਵਹਿਮ ਨਹੀਂ ਸੀ। ਖਾਸ ਕਰਕੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦਾ ਜਿੰਨਾ ਇਤਿਹਾਸ ਆ, ਉਹ ਮਤਲਬ ਪਹਿਲਾਂ ਹੀ ਕਿਸੇ ਪਾਰਟੀ ਤੇ ਵਿਸ਼ਵਾਸ ਰੱਖ ਕੇ ਚੱਲਦੀ ਨਹੀਂ। ਲੋਕਾਂ ਨੂੰ ਕਿਹਾ ਹੁੰਦਾ ਜੇ ਤੁਹਾਡਾ ਨਹੀਂ ਸਰਦਾ ਪਾ ਕੇ ਦੇਖ ਲਓ, ਪਰ ਝੋਟੇ ਵਾਲੇ ਘਰੋਂ ਲੱਸੀ ਨਹੀਂ ਹੈ।
ਪਰ ਲੱਗਦਾ ਜਿਵੇਂ ਪਿਛਲੇ ਦਿਨਾਂ 'ਚ 26 ਤਰੀਕ ਨੂੰ ਮੋਰਚਾ ਉਖਾੜਿਆ ਗਿਆ, ਲੱਗਦਾ ਕਿ ਸਰਕਾਰ ਦੀ ਨਿਗਾਹ ਠੰਡੀ ਨਹੀਂ ਹੈ ਇਸ ਮੋਰਚੇ ਤੇ, ਖਾਸ ਕਰ ਇਸ ਪਿੰਡ ਤੇ ਇਹ ਜਿਹੜਾ ਮੋਰਚਾ ਲੱਗਿਆ।
ਦੇਖੋ, ਇਹਨਾਂ ਗੱਲਾਂ ਨੂੰ ਆਪਾਂ ਸਮਝਦੇ ਹਾਂ। ਸਰਕਾਰਾਂ ਹਮੇਸ਼ਾ ਹੀ ਬਲ ਤੇ ਛਲ ਦੀ ਨੀਤੀ ਵਰਤ ਰਹੀਆਂ ਹੁੰਦੀਆਂ। ਸਰਕਾਰਾਂ ਨੇ ਗੱਲਬਾਤ ਵਾਲੀ ਗੱਲ ਲੈਂਦੀ, ਖਾਸ ਕਰਕੇ ਮੇਰੇ ਰਾਹੀਂ ਉਹਨਾਂ ਨੇ ਹਫ਼ਤਾ ਪਹਿਲਾਂ ਗੱਲਬਾਤ ਦਾ ਚਲਾਇਆ ਸੀ। ਉਹਨਾਂ ਨੂੰ ਲੱਗਿਆ ਵੀ ਇਹ ਗੱਲਬਾਤ ਚੋਂ ਲੱਭਣਾ ਨਹੀਂ ਕੁਛ, ਫਿਰ ਉਹਨਾਂ ਨੇ 26 ਨੂੰ ਹੱਲਾ ਕਰਤਾ ਤੇ ਅੱਗੇ ਵੀ ਸਕੀਮ ਉਹਨਾਂ ਦੀ ਹੋ ਸਕਦੀ ਹੈ। ਪਰ ਨਾਲ ਦੀ ਨਾਲ ਉਹਨਾਂ ਨੂੰ ਇਸ ਗੱਲ ਦੀਆਂ ਕੰਬਣੀਆਂ ਵੀ ਛਿੜੀਆਂ ਹੋਈਆਂ ਵੀ ਮੱਥਾ ਕਿਹੇ ਜਿਹੀ ਤਾਕਤ ਨਾਲ ਲਾਇਆ ਹੋਇਆ। ਇਹ ਉਹ ਤਾਕਤ ਹੈ ਜਿਹੜੀ 25 ਸਾਲ ਮਹਿਲ ਕਲਾਂ 'ਚ ਲੜੀ ਸੀ, ਅਖੀਰ ਨੂੰ ਸੁਪਰੀਮ ਕੋਰਟ ਦੇ ਫੈਸਲੇ ਵੀ ਰੱਦ ਕਰਕੇ ਲੋਕ ਸੰਘਰਸ਼ ਜਿੱਤਿਆ ਸੀ। ਤੇ ਅੱਜ ਜੇ ਹਾਈ ਕੋਰਟ ਕਹੇ ਵੀ ਦਊ ਫੈਕਟਰੀ ਚੱਲਣੀ ਆ, ਲੋਕ ਕਦੇ ਨਹੀਂ ਚੱਲਣ ਦੇਣਗੇ, ਕਿਉਂਕਿ ਲੋਕ ਵਿਰੋਧੀ ਫੈਸਲਾ ਇਹ।
ਕੀ ਕਹਿੰਦਾ ਆ ਜੇ ਫੈਕਟਰੀ ਵਾਲੀ ਧਿਰ ਦੀ ਗੱਲ ਕਰੀਏ ਤਾਂ ਕੀ ਆਖਦੇ ਕੀ ਨੇ, ਕੀ ਕਹਿੰਦੇ ਨੇ ਕਿ ਜਦੋਂ ਬੈਠ ਕੇ ਮੀਟਿੰਗਾਂ ਹੁੰਦੀਆਂ ਗਾ, ਹਾਲਾਂਕਿ ਤੁਸੀਂ ਕਿਹਾ ਕਿ ਦਿਨ ਮੀਟਿੰਗਾਂ ਦੇ ਵਿੱਚ ਜਿਹੜਾ ਹੈਗਾ ਉਹ ਅਸੀਂ ਜਿੱਤੇ ਆ, ਉਹ ਹਾਰੇ ਨੇ, ਪਰ ਕਹਿੰਦੇ ਕੀ ਨੇ?
ਉਹ ਕਹਿੰਦੇ ਆ ਵੀ ਮਤਲਬ ਤਾਂ ਲੋਕ ਪੱਖੀ ਆ, ਉਹ ਉਹਨੇ ਸਾਨੂੰ ਹੋਰ ਕੁਛ ਲਾ ਲੈਣ ਤੇ ਫਲਾਨਾ ਕਰ ਲਾਂਗੇ ਤੇ ਟਾਲਾ ਹੁੰਦਾ।
ਕੀ ਤਰਕ ਦਿੰਦੇ ਨੇ ਲੋਕ ਪੱਖੀ ਦਾ ਤਰਕ ਕੀ ਦਿੰਦੇ ਨੇ?
ਲੋਕ ਪੱਖੀ ਤਰਕ ਉਹਨਾਂ ਕੀ ਨਾ ਝੂਠ ਤਾਂ ਮੈਂ ਦੇਖੋ, ਮੈਂ ਮੀਟਿੰਗਾਂ 'ਚ ਗਿਆ ਹੀ ਨਹੀਂ ਉਹਨਾਂ 'ਚ।
ਹਾਂ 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 ਜੀ।
ਉੱਥੇ ਤਾਂ ਸਾਡੇ ਮਾਹਰ ਜਾਂਦੇ ਆ ਜਾਂ ਪਿੰਡ ਕਮੇਟੀ ਜਾਂਦੀ ਆ।
ਹੂੰ ਹੂੰ
ਮੈਂ ਤਾਂ ਉਹਨਾਂ ਜਦੋਂ ਪੁਲਿਸ ਇੱਥੇ ਹੱਲਾ ਕਰਦੀ ਆ, ਮੈਂ ਤਾਂ ਲੋਕਾਂ ਦੀ ਮਦਦ ਤੇ ਆਉਣਾ, ਮੈਂ ਉਹਨਾਂ ਬਹਿਸਾਂ 'ਚ ਨਹੀਂ ਜਾਂਦਾ।
ਹੂੰ ਹੂੰ ਹੂੰ
ਹਾਂ, ਇੱਕ ਗੱਲ ਹੈ, ਮੇਰੇ ਕੋਲੇ ਘਰੇ ਵੀ ਜਾ ਕੇ ਉਹਨਾਂ ਨੇ ਪਹੁੰਚ ਕੀਤੀ ਬਾਹਰੋਂ ਬੰਦੇ ਲਿਆ ਕੇ। ਮੈਂ ਇਹਨਾਂ ਨੂੰ ਕਿਹਾ ਸੀ ਗੁਰੂ ਘਰ 'ਚ ਜਾ, ਜੇ ਕੈਂਸਰ ਵਾਲੀ ਫੈਕਟਰੀ ਨਹੀਂ ਕਿ ਲੋਕਾਂ ਨੂੰ ਸੰਤੁਸ਼ਟ ਕਰ ਦੇ, ਪਰ ਉਹ ਗੁਰਦੁਆਰੇ 'ਚ ਆ ਕੇ ਲੋਕਾਂ ਨੂੰ ਸੰਤੁਸ਼ਟ ਨਹੀਂ ਕਰ ਸਕਿਆ।
ਹੂੰ ਹੂੰ
ਉਲਟੇ ਦੇ ਵੀ ਉਹਦੇ ਘਰ ਵਾਲੀ ਇੱਥੇ ਟੀਚਰ ਲੱਗੀ ਸੀ, ਉਹਦੀ ਬਦਲੀ ਕਰਾ ਕੇ ਲੈ ਗਿਆ।
ਹੂੰ ਹੂੰ
ਉਹਨਾਂ ਲੋਕਾਂ ਦੀ ਗੱਲ ਦਾ ਜਵਾਬ ਦੇ ਨਹੀਂ ਸੀ।
ਹੂੰ ਹੂੰ
ਜਿਹੜੇ ਬੰਦਿਆਂ ਨੂੰ ਮੇਰੇ ਕੋਲ ਲੈ ਕੇ ਆਇਆ ਸੀ, ਉਹ ਮੇਰੀ ਗੱਲ ਨਾਲ ਖੜ ਕੇ ਇਹਦੇ ਉਲਟ ਹੋ ਗਏ।
ਹੂੰ
ਉਹ ਕਹਿੰਦੇ ਗੱਲ ਇਹਦੀ ਠੀਕ ਹੈ, ਇਹਦਾ ਕੀ ਕਸੂਰ ਆ, ਤੂੰ ਲੋਕਾਂ ਨੂੰ ਸਹਿਮਤ ਕਰ ਲਾ।
ਹੂੰ ਹਾਂ ਬਿਲਕੁਲ।
ਤੇ ਸਾਡਾ ਹੁਣ ਵੀ ਆ, ਇਹਦੇ ਅਖਾੜੇ ਦੇ ਲੋਕਾਂ ਨੂੰ ਸਹਿਮਤ ਕਰ ਲੈਣ, ਅਸੀਂ ਹੁਣੋਂ ਹਟ ਜਾਂਗੇ।
ਹੂੰ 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 ਹੂੰ
ਪ੍ਰਸ਼ਾਸਨ ਸਰਕਾਰ ਮੇਰੇ ਤੇ ਹੁਣ ਵੀ ਜ਼ੋਰ ਲਾਉਂਦੀ ਸੀ, ਤੁਸੀਂ ਨਾ ਜੀ ਉੱਥੇ ਜਾਇਆ ਕਰੋ, ਕਾਹਤੋਂ ਨਾ ਜਾਇਆ ਕਰੋ, ਤੁਸੀਂ ਨਾ ਜਾਇਆ ਕਰੋ।
ਹੂੰ ਹੂੰ
ਜੇ ਤੁਸੀਂ ਹੱਲਾ ਬੋਲੋਗੇ ਤਾਂ ਮੇਰੀ ਜਥੇਬੰਦੀ ਵੀ ਆਊ, ਮੈਂ ਵੀ ਆਊਂਗਾ।
ਹੂੰ ਹੂੰ ਹੂੰ
ਮੇਰੇ ਤੋਂ 20 ਕਿਲੋਮੀਟਰ ਤੇ ਪਿੰਡ ਆ, ਮੈਂ ਕਿਵੇਂ ਰਹਿ ਜਾ?
ਹੂੰ। ਪਰ ਪ੍ਰਧਾਨ ਜੀ, ਇਹ ਸਰਕਾਰ ਤਾਂ ਉਹ ਆ ਨਾ ਜਿਹੜੀ ਕਹਿੰਦੀ ਸੀ ਕਿ ਅਸੀਂ ਲੋਕ ਵਿਰੋਧੀ ਨਹੀਂ, ਲੋਕ ਹਿੱਤਾਂ ਦੀ, ਲੋਕਾਂ ਦੇ ਹੱਕਾਂ ਦੀ ਰਾਖੀ ਕਰਦੇ ਹਾਂ, ਲੋਕਾਂ ਦੇ ਹਿੱਤਾਂ ਦੀ ਰਾਖੀ ਕਰਦੇ ਹਾਂ। ਇਹ ਸਰਕਾਰ ਵੀ ਉਸੇ ਲਈ ਤੇ ਫਿਰ ਇਹ ਮੰਨੀਏ?
ਦੇਖੋ, ਸਰਕਾਰਾਂ ਚਾਹੇ ਕਹੀ ਜਾਣ, ਕਹਿੰਦੀਆਂ ਹੀ ਹੁੰਦੀਆਂ ਜਿਹੜੇ ਮੂਹਰੇ ਵੀ। ਅੱਜ ਵੀ ਮੈਂ ਦੇਖਿਆ ਕਈ ਮਤਲਬ ਜਿਹੜੇ ਅੱਜ ਮਤਲਬ ਪੈਂਟਾਂ ਚਾੜੀ ਫਿਰਦੇ ਆ ਵੀ ਇਦੂੰ ਗਾਹਾਂ ਵਾਲਾ ਮੁੱਖ ਮੰਤਰੀ ਸ਼ਾਇਦ ਮੈਂ ਬਣ ਜੂ, ਜਿਵੇਂ ਭਗਵੰਤ ਮਾਨ ਬਣ ਗਿਆ ਸੀ। ਇਹ ਕਿਹੜਾ ਕਿਸੇ ਨੂੰ ਯਾਦ ਸੀ ਵੀ ਭਗਵੰਤ ਮਾਨ ਮੁੱਖ ਮੰਤਰੀ ਬਣੂ? ਕਮੇਡੀ ਮੈਨ ਤਾਂ ਕੋਈ ਜਿਹੜਾ ਹੁੰਦਾ, ਮੈਂ ਤਾਂ ਕਹੂੰ ਕਹਿਣ ਹੁਣ ਮੈਂ ਕਹਿੰਦਾ ਨਹੀਂ, ਮਾਣਯੋਗ ਮੁੱਖ ਮੰਤਰੀ ਆਪਣੇ, ਨਹੀਂ ਤਾਂ ਇਹੋ ਜਿਹੇ ਭੰਡਾਂ ਨੂੰ ਮਤਲਬ ਮੁੱਖ ਮੰਤਰੀ ਕੌਣ ਬਣਾਉਂਦਾ ਹੁੰਦਾ? ਹੁਣ ਇਹ ਤੂੰ ਭੰਡਾਂ ਨੂੰ ਵੀ ਗਾਹਾਂ ਨਿਕੰਮੇ ਮਤਲਬ ਮੁੱਖ ਮੰਤਰੀ ਦੀ ਆਸ ਰੱਖੀ ਬੈਠੇ ਆ। ਜਿਹੜੇ ਲੋਕ ਇਹ ਕਹਿੰਦੇ ਆ, ਉਹ ਪੰਜਾਬੀਓ ਤੁਸੀਂ ਛਿੱਤਰ ਖਾਣ ਦੇ ਆਦੀ ਹੋ ਤੇ ਛਿੱਤਰ ਹੀ ਖਾਣੇ ਆ ਤੁਸੀਂ। ਜਦੋਂ ਖਾੜੇ ਦੀਆਂ ਸਾਡੀਆਂ ਬੀਬੀਆਂ ਇਹਨਾਂ ਖੇਤਾਂ ਦੇ ਵਿੱਚ ਜੰਗ ਲੜ ਰਹੀਆਂ ਪੁਲਿਸ ਦੇ ਖਿਲਾਫ ਤੇ ਆ ਕਬਜ਼ਾ ਕਰਨ ਲਈ ਬੈਠ ਰਹੀਆਂ, ਉਹ ਕਹਿੰਦੇ ਤੁਸੀਂ ਛਿੱਤਰਾਂ ਦੇ ਲਾਇਕ ਹੋ, ਛਿੱਤਰ ਹੀ ਖਾਓਗੇ। ਉਹੋ ਜਿਹੇ ਆਗੂ ਕੱਲ੍ਹ ਨੂੰ ਮੁੱਖ ਮੰਤਰੀ ਉਹ ਵੀ ਬਣ ਸਕਦੇ ਆ, ਪਰ ਉਹ ਲੋਕਾਂ ਦੇ ਨਹੀਂ ਹੋਣਗੇ, ਜੋਕਾਂ ਦੇ ਹੋਣਗੇ।
ਇੱਕ ਪਿਛਲੇ ਦਿਨਾਂ 'ਚ ਰਿਪੋਰਟ ਵੀ ਸਾਡੇ ਵੱਲੋਂ ਜਿਹੜੀ ਆ ਪੇਸ਼ ਕੀਤੀ ਗਈ ਸੀ, ਮਤਲਬ ਕਿਵੇਂ ਕਾਰਪੋਰੇਟ ਘਰਾਣਾ ਜਿਹੜਾ ਹੈਗਾ ਉਹ ਹਾਵੀ ਹੋ ਰਿਹਾ। ਕਿਸਾਨਾਂ ਦੇ ਵੱਲੋਂ ਲਈ ਹੋਈ ਕਣਕ 2425 ਰੁਪਏ ਉੱਥੇ ਜਾ ਕੇ ਜਿਹੜੀ ਹੈਗੀ ਆ ਉਹ 100-100 200-200 ਰੁਪਏ ਤੱਕ ਦੀ ਵੇਚੀ ਜਾ ਰਹੀ ਹੈ। ਭਾਵ ਉਸੇ ਕਣਕ ਦਾ ਮੁੱਲ 10 ਤੋਂ 20 ਹਜ਼ਾਰ ਰੁਪਏ ਪ੍ਰਤੀ ਕੁਇੰਟਲ ਜਿਹੜਾ ਹੈਗਾ ਉਹ ਆਨਲਾਈਨ ਵੈਬਸਾਈਟਾਂ ਦੇ ਉੱਪਰ ਸ਼ਰੇਆਮ ਵੇਚੀ ਜਾ ਰਹੀ ਹੈ।
ਦੇਖੋ, ਜਦੋਂ ਸਾਡੀ ਮਤਲਬ ਜਿਹੜੀ ਖੇਤੀ ਸੀ ਨਾ, ਹਲ ਵਾਲੀ ਖੇਤੀ, ਜਦੋਂ ਉਹਨੂੰ ਬਰਬਾਦ ਕੀਤਾ, ਆਹ ਵਪਾਰਕ ਖੇਤੀ ਲੈ ਕੇ ਆਂਦੀ, ਤਾਂ ਉਦੋਂ ਵੀ ਜਿਹੜਾ ਮੀਡੀਆ ਸੀ, ਮੀਡੀਆ ਤੇ ਬੋਲਬਾਲਾ ਉਹਨਾਂ ਕੰਪਨੀਆਂ ਦਾ ਸੀ, ਸਰਕਾਰਾਂ ਦਾ ਸੀ, ਖਾਸ ਕਰਕੇ ਅਮਰੀਕਨ ਕੰਪਨੀਆਂ ਦਾ।
ਜੀ।
ਤਾਂ ਉਹਨਾਂ ਨੇ ਆਪ ਦੀ ਜਿਹੜੀ ਬਣਿਆ ਹੋਇਆ ਮਾਲ ਸੀ, ਜਿਹੜਾ ਪਰਮਾਣੂ ਜੰਗਾਂ ਤੋਂ ਬਚਿਆ ਹੋਇਆ ਸੀ, ਰੇਹ ਤੇਲ ਬੀਜ ਉਹੋ ਜਿਹਾ ਮਤਲਬ ਲਿਆਂਦਾ ਸਿਸਟਮ, ਪਾਣੀ ਵਾਲੀ ਖੇਤੀ ਮਤਲਬ ਲਿਆਂਦੀ ਤਾਂ ਮੁਨਾਫੇ ਕੱਢੇ। ਅੱਜ ਵੀ ਜਿਹੜਾ ਖਾਸ ਕਰਕੇ ਮੀਡੀਆ ਉਹਨਾਂ ਕੋਲੇ, ਉਹ ਮੀਡੀਆ ਉਹਨਾਂ ਦੇ ਪੱਖ ਦਾ।
ਉਹ ਜਿਹੜੀ ਸਾਡੇ ਕੋਲੋਂ 2400 ਨੂੰ ਲਈ ਹੋਈ ਕਣਕ ਆ, ਉਹਨਾਂ ਨੂੰ ਲਿਫਾਫਿਆਂ 'ਚ ਪਾ ਕੇ ਉਹ ਕਹਿੰਦੇ ਆ ਵੀ ਇਹਦੇ 'ਚ ਬਈ ਬਿਮਾਰੀ ਹੈ ਨਹੀਂ ਕੋਈ, ਇਹ ਤਾਂ ਜੀ ਫਲਾਣੇ ਬਣੇ। ਮੈਂ ਤਾਂ ਕਿਸੇ ਦਾ ਖੇਤ ਬੀਜਿਆ ਦੇਖਿਆ ਨਹੀਂ ਵੀ ਆਹ ਮਤਲਬ ਜਿਹੜੀ 10,000 ਨੂੰ ਕਣਕ ਦਿੰਦੇ ਆ ਉਹ ਲਿਫਾਫਿਆਂ 'ਚ ਪਾ ਕੇ 10,000 ਨੂੰ ਕੁਆਂਟਲ ਕਣਕ। ਇੱਕ ਮੈਨੂੰ ਸਵਾਲ ਇਹ ਬਣਿਆ ਵੀ ਜਿਹੜੀ ਸਰਕਾਰ ਅੱਜ ਕਹਿੰਦੀ ਆ, ਜੇ ਐਵੇਂ ਅਸੀਂ ਸਵਾਮੀਨਾਥਨ ਰਿਪੋਰਟ ਦੀ ਗੱਲ ਕਰਦੇ ਵੀ ਲਾਗੂ ਕਰ ਦਿਓ, ਜਿਹਦੇ ਮੁਤਾਬਕ ਕਿਸਾਨ ਨੂੰ ਕਣਕ ਦਾ ਮੁੱਲ 8000 ਰੁਪਏ ਮਿਲਣਾ, ਤਾਂ ਉਹਨਾਂ ਨੇ ਦਲੀਲ ਇਹ ਦਿੱਤੀ ਆ ਵੀ ਇਹ ਜਿਹੜੀ ਮਜ਼ਦੂਰ ਜਾਂ ਮੁਲਾਜ਼ਮ ਹੈ ਲੈ ਕੇ ਖਾ ਨਹੀਂ ਸਕਦੇ, ਵੀ ਫਿਰ ਜਿਹੜੀ ਉਹ 10 ਜਾਂ 15,000 ਨੂੰ ਕੁਆਂਟਲ ਵਿਕਣੀ ਆ ਉਹਨੂੰ ਮਜ਼ਦੂਰ ਲੈ ਕੇ ਕਿਵੇਂ ਖਾਣਗੇ? ਉਹਦੇ ਤੇ ਕੋਈ ਪਾਬੰਦੀ ਨਹੀਂ। ਅਸਲ ਦੇ ਵਿੱਚ ਇਹ ਆ, ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ, ਲੋਕਾਂ ਨੂੰ ਸਿਰਫ ਵੋਟਾਂ ਖਾਤਰ ਜਿਉਂਦੇ ਰੱਖਣ ਵਾਸਤੇ ਆ। ਪਰ ਜਦੋਂ ਕਾਰਪੋਰੇਟ ਘਰਾਣੇ ਦੇ ਹੱਥ ਦੇ ਵਿੱਚ ਮਤਲਬ ਜ਼ਮੀਨਾਂ ਆ ਗਈਆਂ, ਮੰਡੀਆਂ ਆ ਗਈਆਂ, ਅਨਾਜ ਆ ਗਿਆ, ਉਦੋਂ ਉਹਨਾਂ ਨੂੰ ਇਹਨਾਂ ਲੋਕਾਂ ਦੀ ਕੋਈ ਪਰਵਾਹ ਨਹੀਂ। ਉਹਨਾਂ ਨੂੰ ਉਹ ਲੋਕ ਹੈਗੇ ਆ ਜਿਹੜੇ 15,000 ਵਾਲੀ ਕਣਕ ਖਾ ਸਕਦੇ ਆ ਤੇ ਮਤਲਬ ਜਿਹੜਾ ਵਧੀਆ ਕਹਿੰਦੇ ਆ ਦੁੱਧ, ਅਸੀਂ ਤਾਂ ਕਹਿੰਦੇ ਜਿਹੜਾ ਪੈਦਾ ਕਰਦੇ ਆ ਅਸੀਂ, ਸਾਡੇ ਵਾਲੇ ਦੁੱਧ ਨਾਲੋਂ ਵਧੀਆ ਨਹੀਂ ਕੋਈ।
ਹਾਂ ਹਾਂ
ਹੁਣ ਜਿਹੜੇ ਦੁੱਧ ਦੇ ਵਿੱਚ ਮਹੀਨਾ ਮਹੀਨਾ ਦੁੱਧ ਖਰਾਬ ਨਹੀਂ ਹੁੰਦਾ, ਉਹਨੂੰ ਵਧੀਆ ਦੁੱਧ ਕਹੀ ਜਾਂਦੇ ਆ।
ਹਾਂ, ਪੈਕਟਾਂ ਵਾਲਾ।
ਉਹਦੇ ਵਿੱਚ ਕੀ ਪਾਉਂਦੇ ਆ?
ਹਾਂ
ਸਾਡੇ ਵਾਲੇ ਤਾਂ 3 ਘੰਟਿਆਂ ਬਾਅਦ ਖਰਾਬ ਹੋ ਜਾਂਦਾ, ਜਿਹਨੂੰ ਮਾੜਾ ਕਹਿੰਦੇ ਆ।
ਹਾਂ,
ਮਤਲਬ ਉਹ 'ਚ ਦਵਾਈ ਨਾ ਪਾਈਏ, ਉਹ ਵਧੀਆ ਉਹਨਾਂ ਨੇ ਬਣਾਤਾ। ਜਿਹੜਾ ਆਪਣਾ ਅੰਮ੍ਰਿਤ ਹੈ ਉਹਨੂੰ ਅੱਜ ਦੇ ਅੰਮ੍ਰਿਤ ਤਾਂ ਮੇਰਾ 4 ਘੰਟੇ ਵੀ ਨਹੀਂ ਸਰਦਾ, ਉਹਨਾਂ ਵਾਲਾ 4-4 ਮਹੀਨੇ ਨਹੀਂ ਖਰਾਬ ਹੁੰਦਾ, ਉਹਨੂੰ ਵਧੀਆ ਕਹੀ ਜਾਂਦੇ ਆ। ਯਾਨੀ ਪ੍ਰਚਾਰ ਤੇ ਆ ਗਿਆ। ਜਿਹੜੀ ਖਰੀ ਚੀਜ਼ ਆ, ਖਰੀ ਚੀਜ਼ ਦਾ ਪ੍ਰਚਾਰ ਨਹੀਂ ਆ, ਖੋਟੀ ਦਾ ਪ੍ਰਚਾਰ ਆ। ਇਸ ਕਰਕੇ ਅੱਜ ਲੋੜ ਹੈ ਜਿਹੜੀ ਮਤਲਬ ਇਹ ਸਾਮਰਾਜੀ ਧਾੜਾਂ ਨੇ ਕਾਰਪੋਰੇਟ ਦੇ ਰਾਹੀਂ ਆ ਰਹੀਆਂ। ਮੈਂ ਤੁਹਾਡਾ ਧੰਨਵਾਦ ਕਰਦਾ, ਮੈਂ ਤੁਹਾਡੀ ਵੀਡੀਓ ਸੁਣੀ ਆ। ਉਹ ਤੁਸੀਂ ਇਹ ਜਿਹਾ ਮਤਲਬ ਲੋਕ ਪੱਖੀ ਕੱਢ ਕੇ ਲਿਆਓ ਤੇ ਵੰਡੋ, ਅਸੀਂ ਵੀ ਇਹ ਤੋਂ ਸਿੱਖਾਂਗੇ ਤੇ ਲੋਕਾਂ ਨੂੰ ਵੀ ਸਿਖਾਵਾਂਗੇ। ਫੇਰ ਹੀ ਮਤਲਬ ਸੰਘਰਸ਼ਾਂ ਜਾਇਜ਼ਾ ਕਰ ਕਰਕੇ ਕਾਰਪੋਰੇਟ ਘਰਾਣਿਆਂ ਨੂੰ ਦਫਾ ਕਰਾਂਗੇ ਤੇ ਭਗਤ ਸਿੰਘ ਦੀ ਸੋਚ ਵਾਲਾ ਰਾਜ ਆ ਜਿਹੜਾ ਇੱਥੇ ਮਤਲਬ ਰਾਜ ਲੋਕਾਂ ਦਾ ਹੋਊ।
ਆਖਰੀ ਸਵਾਲ ਆ, ਜਿੱਥੇ ਅੱਜ ਬੈਠੇ ਆ ਕਿ ਲੋਕ ਅਖੀਰਲੇ ਸਮੇਂ ਤੱਕ ਲੜਨਗੇ, ਹਾਲਾਂਕਿ ਇੱਕ ਲੋਕਾਂ ਨੇ ਸਬੂਤ ਜਿਹੜਾ ਪੇਸ਼ ਕੀਤਾ ਕਿ ਅਸੀਂ ਅੜਾਂਗੇ, ਲੜਾਂਗੇ ਜਦੋਂ ਤੱਕ ਇਹ ਫੈਕਟਰੀ ਬੰਦ ਨਹੀਂ ਹੁੰਦੀ। ਹੁਣ ਇਹੀ ਮੰਗ ਲੈ ਕੇ ਬੈਠੇ ਹੋ ਕਿ ਫੈਕਟਰੀ ਨੂੰ ਇੱਥੋਂ ਚੱਲਦਾ ਕੀਤਾ ਜਾਵੇ?
ਇਹ ਇੱਥੇ ਦੀ ਮੰਗ ਆ ਇਹ, ਪਰ ਅਸੀਂ ਜਿਹੇ ਜੀ ਫੋਰਸ ਤਿਆਰ ਕੀਤੀ ਹੈ, ਜਿਹੇ ਜੀ ਤੁਸੀਂ ਦੇਖ ਰਹੇ ਹੋ, ਇਹਨੂੰ ਅਸੀਂ ਇਕੱਲੇ ਅਖਾੜੇ ਤੱਕ ਸੀਮਤ ਰੱਖਣ ਵਾਸਤੇ ਨਹੀਂ ਤਿਆਰ ਕਰ ਰਹੇ।
ਹਾਂ।
ਅਸੀਂ ਕਹਿੰਦੇ ਵੀ ਜਿੱਥੇ ਵੀ ਲੋਕ ਵਿਰੋਧੀ ਫੈਸਲੇ ਹੋਣਗੇ, ਅਸੀਂ ਇਹ ਸਮਝ ਲੈ ਕੇ ਜਾਵਾਂਗੇ, ਲੋਕਾਂ ਨੂੰ ਸਿੱਖਿਅਤ ਕਰਾਂਗੇ ਤੇ ਲੋਕ ਫੌਜ ਦੀ ਤਿਆਰੀ ਕਰਾਂਗੇ, ਜਥੇਬੰਦ ਲੋਕ ਫੌਜ ਬਣ।
ਜੀ ਜੀ, ਸਮਾਂ ਤਾਂ ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਕਿਸਾਨ ਆਗੂ ਮਨਜੀਤ ਸਿੰਘ ਧਨੇਰ ਸੀ। ਅਖਾੜੇ ਦੇ ਅਗਲੇ ਜੋ ਵੀ ਨੀਤੀ ਹੈ ਉਹਦੇ ਬਾਰੇ ਗੱਲਬਾਤ ਮਨਜੀਤ ਸਿੰਘ ਧਨੇਰ ਨੇ ਕੀਤੀ। ਤੁਸੀਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।
ਵੀਰੇ ਹੁਣ ਮੈਂ ਬੋਲਣਾ ਯਾਰ।